ਹਾਂਜੀ ਦੋਸਤੋ, ਕੀ ਹਾਲ ਚਾਲ? I hope ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੱਗੂ ਹਾਕਮ ਵਾਲੀ ਦੇ ਟੌਪ ਦੇ ਅੱਠ ਜੱਫੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਤੇ ਕਲਿੱਕ ਕਰੋ ਤਾਂ ਜੋ ਸਾਡੀ ਕਬੱਡੀ ਦੀ ਆਉਣ ਵਾਲੀ ਹਰ ਇੱਕ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ।
ਗਿਆਰਾਂ ਸੌ ਲੱਗਿਆ ਹੈ। ਪਹਿਲੀ ਸਕਸੈਸਫੁਲ ਪੈ ਗਈ ਹੈ, ਪਰ ਕਬੱਡੀ ਦਾ ਟਰਨੈਂਡੋ, ਕਬੱਡੀ ਦਾ ਬਾਬਰੋਲਾ ਤੋਤੇ ਵਾਲਾ ਰੁਪਿੰਦਰ ਮੇਰੇ ਵੀਰੋ, ਦੁਨੀਆ ਦਾ ਪ੍ਰਸਿੱਧ ਕਬੱਡੀ ਖਿਡਾਰੀ ਖੇਡ ਮੈਦਾਨ ਦੇ ਵਿੱਚ। ਕਬੱਡੀ ਕਬੱਡੀ ਇਹ ਵੀ ਹਾਕਮ ਵਾਲੀ ਆ, ਤਿੰਨ ਪਚਵੰਜਾ ਸੌ ਦੇ ਆ। ਇੱਕ ਪਾਸੇ Jaggu, Rambo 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 Rambo.
kabaddi ਹਰ ਜੋ ਪਾਸੇ, ਹਰ ਜੋ ਪਾਸੇ। ਸ਼ੀਲੂ ਆ ਗਿਆ, ਸ਼ੀਲੂ ਨੇ ਕਬੱਡੀ ਪਾਤੀ ਹੈ, ਸ਼ੀਲੂ ਨੇ ਕਬੱਡੀ ਪਾਤੀ ਹੈ। ਅੱਜ ਤੇ ਕਹਿੰਦੇ ਇਤਿਹਾਸ ਸਿਰਜਿਆ ਜਾ ਰਿਹਾ। ਇਸ ਮੈਚ ਦੀਆਂ ਗੱਲਾਂ ਲੰਮਾ ਸਮਾਂ ਹੋਣਗੀਆਂ ਵੀ ਕਮਾਲਪੁਰੇ ਦੇ ਕੱਪ ਦਾ ਫਾਈਨਲ।
ਸ਼ੀਲੂ ਤੇ ਜੱਗੂ, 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 ਜੱਗੂ ਰੈਂਬੋ ਕਬੱਡੀ ਦਾ, ਰੈਂਬੋ ਕਬੱਡੀ ਦਾ, ਰੈਂਬੋ ਕਬੱਡੀ ਦਾ, ਰੈਂਬੋ ਕਬੱਡੀ ਦਾ।
ਜੱਗੂ ਕਿਆ ਬਾਤ ਹੈ।
ਜੱਗੂ ਹਾਕਮ ਵਾਲੀ ਹੈ, ਜੱਗੂ ਹਾਕਮ ਵਾਲੀ ਹੈ, ਜੱਗੂ ਹਾਕਮ ਵਾਲੀ ਹੈ।
ਵੀਰੇ ਯਾਰ, ਇੰਨਾ ਇਕੱਠ ਨਾ ਕਰੀਏ।
ਗੁਰਜਿੰਦਰਾ।
ਆਓ ਸੁੱਖੀ ਦੀਆਂ ਦੋ ਰੇਡਾਂ ਤੇ ਭਾਈ ਅੰਗਰੇਜ਼ ਕਹਿੰਦਾ ਵੀ ਇੱਕ ਹਜ਼ਾਰ ਦੇਵਾਂਗੇ, ਇੱਕ ਹਜ਼ਾਰ ਸੁੱਖੀ ਦੀਆਂ ਦੋਵਾਂ ਤੇ। ਏ ਏ ਏ ਏ ਏ
ਏ ਕਬੱਡੀ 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 ਕਬੱਡੀ, ਬੱਲੇ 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 ਬੱਲੇ, ਓਏ ਆਇਆ ਸਵਾਦ ਗਏ ਨਹੀਂ
ਬਾਈ ਗੁਰਪ੍ਰੀਤ ਦਿਓ ਇੱਕ ਹਜ਼ਾਰ।
ਜੋ ਬੋਲੇ ਸੋ ਨਿਹਾਲ।
ਵੱਲੋਂ ਮੇਰੇ ਵੀਰੋ ਇਹ ਤਿੰਨ ਹਜ਼ਾਰ ਦੇ
ਜੱਗੂ ਹਾਕਮ ਵਾਲਿਆਂ ਦਾ ਇੱਕੋ ਜੱਫਾ ਬੱਗਾ ਜੀ, ਪੰਜ ਹਜ਼ਾਰ ਦਾ ਹੋ ਗਿਆ। ਰਮਨ ਸਲੈਰੀਆ ਆਓ ਦੋ ਹਜ਼ਾਰ, ਏ ਪੰਜ ਹਜ਼ਾਰ, ਪੰਜ ਹਜ਼ਾਰ, ਪੰਜ ਹਜ਼ਾਰ, ਪੰਜ ਹਜ਼ਾਰ।
ਇੱਕ ਮਿੰਟ ਰੁਕ ਜਾ, ਏ ਬੱਲੇ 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 ਬੱਲੇ, ਦੁਨੀਆ ਦੁਨੀਆ ਹਿੱਲ ਗਈ ਵੱਡੇ ਬਾਈ।
ਓ ਤਾੜੀ ਮਾਰ ਦੇ।
ਓ ਹੱਕ ਵਾਲੀਆ।
ਪੰਜ ਹਜ਼ਾਰ।
ਹਜ਼ਾਰ ਦਾ ਬਿੱਲਿਆ।
ਆਹ ਹੋਇਆ ਪਿਆ ਕਮਾਲਪੁਰੇ ਦੇ ਵਿੱਚ, ਕਹਿੰਦੇ ਧੰਨ ਧੰਨ ਹੋਈ ਪਈ ਹੈ। ਅੰਬਾ ਆ ਗਿਆ ਸਿਰਸਨ ਦੀ ਧਰਤੀ ਦਾ। ਆਹ ਚੱਕਿਆ ਕੀਤਾ Rambo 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 Rambo, ਸਿਰਾ ਗੱਭਰੂਆ।
ਉਧਰ ਫੌਜੀਆਂ ਭਰਾਵਾਂ ਵੱਲੋਂ, ਫੌਜੀ ਭਰਾਵਾਂ ਵੱਲੋਂ ਪੰਜ ਹਜ਼ਾਰ। ਵੀਰੇ ਯਾਰ, ਗਰਾਊਂਡ ਕਲੀਅਰ ਰੱਖੀਏ, ਗਰਾਊਂਡ ਕਲੀਅਰ।
ਰੈਂਬੋ, ਜੱਗੂ ਹਾਕਮ ਵਾਲੀ ਹੈ।
ਲਾਈਵ ਤੇ ਮੇਰੇ ਮਿੱਤਰੋ, ਲਾ ਧੂੜ ਕੋਡੀਆ ਕਾਲਾ ਇਸ ਸਮੇਂ ਕਬੱਡੀ ਪਾ ਰਿਹਾ ਹੈ। ਜਾਫੀ ਚਾਰ ਨੇ, ਤਿਆਰੋ ਤਿਆਰ।
ਮੱਲਿਆਂ ਦਾ ਮਣੀ, ਹਾਕਮ ਵਾਲੇ ਦਾ ਜੱਗੂ। ਆਹ ਦੋ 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 ਮਹਾਰਥੀ ਨੇ। ਆਓ
ਬੱਲੇ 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 ਬੱਲੇ, ਓ ਦੁਨੀਆ ਜੱਗੂ ਕਹਿੰਦੀ ਆ,
ਆਓ ਦੁਨੀਆ ਜੱਗੂ ਕਹਿਣ ਲਾਤੀ ਐ,
ਓ ਦੁਨੀਆ
ਜੱਗੂ ਕਹਿੰਦੀ ਆ, ਜੱਗੂ ਕਹਿੰਦੀ ਆ।
ਦੁਨੀਆ
ਬੰਟੀ ਨੇ ਕਬੱਡੀ ਪਾਈ ਹੈ। ਟਿੱਬਾ ਪਿੰਡ ਹੈ ਮੇਰੇ ਵੀਰੋ, ਕਦੀ ਗਾਮੇ ਵਰਗਿਆਂ ਦਾ ਨਾਮ ਚੱਲੇ, ਕਦੀ ਅਮਨ ਵਰਗੇ, ਪਰ ਇਹਦੀ ਸਾਈਡ ਕੋਰੀਏ ਵਾਲੇ ਪਿੰਡ ਹੈ। ਜੱਗੂ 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 ਜੱਗੂ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ,
ਹਾਕਮ ਵਾਲੀਆ ਸਿਰਾ ਲਾ ਗਿਆ, ਹਾਕਮ ਵਾਲੀਆ ਸਿਰਾ ਲਾ ਗਿਆ। ਕਹਿੰਦਾ ਉਹ ਦੀਪਕ ਕਾਸ਼ੀਪੁਰੀਆ,
ਕਾਸ਼ੀਪੁਰੀਆ ਦੀਪਕ ਆ ਗਿਆ। ਜਾਫੀ ਚਾਰ, ਆਓ ਚਾਰੋਂ ਹਾਕਮ ਵਾਲੀਆ ਜੱਗੂ ਅੱਜ ਖਰੇ ਖਰਿਆਂ ਨੂੰ ਦੱਬੂ। ਹਾਕਮ ਵਾਲਿਆ ਜੱਗੂ ਅੱਜ ਖਰੇ ਖਰਿਆਂ ਨੂੰ ਦੱਬੂ।
ਬਾਈ ਸੁੱਟੋ ਵੀਰੇ।